ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਇੱਕ ਕਹਾਣੀ ਜੋ ਸਾਡੇ ਸਾਰਿਆਂ ਦੀ ਕਹਾਣੀ ਹੈ। ਇਹ ਇੱਕ ਬਹੁਤ ਹੀ ਪਿਆਰੀ ਕਹਾਣੀ ਹੈ, ਜੀਵਨ ਦਾ ਸੱਚ ਹੈ। ਜਿਸ ਨੇ ਸਮਝ ਲਿਆ ਤਾਂ ਜੀਵਨ ਸੌਖਾ ਹੋ ਜਾਵੇਗਾ। ਇੱਕ ਆਦਮੀ ਦੇ ਘਰ ਇੱਕ ਸੰਨਿਆਸੀ ਮਹਿਮਾਨ ਆਇਆ। ਉਹ ਸੰਨਿਆਸੀ ਬਹੁਤ ਸਾਰੇ ਦੇਸ਼ਾਂ 'ਚ ਘੁੰਮ ਚੁੱਕਿਆ ਸੀ। ਗੱਲਬਾਤ ਕਰਦੇ ਕਰਦੇ ਸੰਨਿਆਸੀ ਨੇ ਉਸ ਆਦਮੀ ਨੂੰ ਕਿਹਾ ਕਿ ਤੂੰ ਛੋਟੀ-ਮੋਟੀ ਖੇਤੀ 'ਚ ਲੱਗਿਆ ਰਹਿੰਦਾ ਹੈ। ਸਾਈਬੇਰੀਆ ਦੀ ਯਾਤਰਾ ਤੋਂ ਜਦੋਂ ਮੈਂ ਨਿਕਲਿਆ ਸੀ ਤਾਂ ਮੈਂ ਦੇਖਿਆ ਕਿ ਉੱਥੇ ਜ਼ਮੀਨ ਇੰਨੀ ਸਸਤੀ ਹੈ ਕਿ ਲਗਭਗ ਮੁਫਤ 'ਚ ਹੀ ਮਿਲ ਜਾਂਦੀ ਹੈ। ਤੂੰ ਇਹ ਜ਼ਮੀਨ ਵੇਚ ਕੇ ਇੱਥੋਂ ਛੱਡ ਛਡਾ ਕੇ ਸਾਈਬੇਰੀਆ ਕਿਉਂ ਨਹੀਂ ਚਲਿਆ ਜਾਂਦਾ? ਉੱਥੇ ਤੈਨੂੰ ਇੰਨੀ ਜ਼ਮੀਨ ਦੇ ਬਦਲੇ ਹਜ਼ਾਰਾਂ ਏਕੜ ਜ਼ਮੀਨ ਮਿਲ ਜਾਵੇਗੀ। ਉੱਥੇ ਜਾ ਕੇ ਖੇਤੀਬਾੜੀ ਕਰ। ਉੱਥੇ ਦੀ ਜ਼ਮੀਨ ਬਹੁਤ ਉਪਜਾਊ ਹੈ ਤੇ ਉੱਥੇ ਦੇ ਲੋਕ ਇੰਨੇ ਸਿੱਧੇ ਸਾਦੇ ਹਨ ਕਿ ਤੈਨੂੰ ਮੁਫਤ 'ਚ ਹੀ ਜ਼ਮੀਨ ਦੇ ਦੇਣਗੇ। ਬਸ ਫਿਰ ਕੀ ਸੀ, ਆਦਮੀ ਦੇ ਮਨ 'ਚ ਲਾਲਚ ਜਾਗ ਗਿਆ। ਉਸਨੇ ਦੂਸਰੇ ਹੀ ਦਿਨ ਸਾਰੀ ਜ਼ਮੀਨ ਵੇਚ ਦਿੱਤੀ ਤੇ ਸਾਈਬੇਰੀਆ ਦਾ ਰਾਹ ਫੜ ਲਿਆ। ਤੇ ਜਦੋਂ ਉਹ ਸਾਈਬੇਰੀਆ ਪਹੁੰਚਿਆ ਤਾਂ ਉਸਨੂੰ ਸੰਨਿਆਸੀ ਦੀ ਇੱਕ ਗੱਲ ਇੱਕਦਮ ਸੱਚੀ ਲੱਗੀ ਕਿ ਉੱਥੇ ਦੇ ਲੋਕ ਤਾਂ ਸੱਚਮੁੱਚ ਹੀ ਸਿੱਧੇ ਸਾਦੇ ਸਨ। ਉਸ ਆਦਮੀ ਨੇ ਸਾਈਬੇਰੀਆ ਦੇ ਲੋਕਾਂ ਨੂੰ ਕਿਹਾ ਕਿ ਮੈਂ ਇੱਥੇ ਜ਼ਮੀਨ ਖਰੀਦਣ ਆਇਆ ਹਾਂ, ਤਾਂ ਲੋਕਾਂ ਨੇ ਜਵਾਬ ਦਿੱਤਾ ਕਿ ਇੱਥੇ ਜ਼ਮੀਨ ਖਰੀਦਣ ਦਾ ਇੱਕੋ ਹੀ ਤਰੀਕਾ ਹੈ ਕਿ ਜਿੰਨਾ ਪੈਸਾ ਤੂੰ ਆਪਣੇ ਨਾਲ ਲੈ ਕੇ ਆਇਆ ਹੈ ਉਹ ਇੱਥੇ ਰੱਖ ਦੇ ਤੇ ਕੱਲ੍ਹ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਇੱਥੇ ਆ ਜਾਵੀਂ। ਸੂਰਜ ਚੜ੍ਹਦੇ ਹੀ ਤੂੰ ਜ਼ਮੀਨ ਘੇਰਨ ਲਈ ਨਿਕਲ ਪਵੀਂ ਤੇ ਸੂਰਜ ਢਲਣ ਦੇ ਨਾਲ ਹੀ ਤੂੰ ਇੱਥੇ ਪਹੁੰਚ ਜਾਵੀਂ ਜਿੱਥੇ ਤੂੰ ਸ਼ੁਰੂਆਤ ਕੀਤੀ ਹੈ। ਤੂੰ ਜਿੰਨੀ ਜ਼ਮੀਨ ਘੇਰ ਸਕਦਾ ਹੋਵੇਂਗਾ ਘੇਰ ਲਈਂ। ਜਿੰਨਾ ਤੂੰ ਚੱਲਦਾ ਜਾਵੇਂਗਾ ਓਨੀ ਜ਼ਮੀਨ ਤੇਰੀ ਹੁੰਦੀ ਜਾਵੇਗੀ। ਬਸ ਇੱਕ ਗੱਲ ਦਾ ਖਿਆਲ ਰੱਖੀਂ, ਜਿੱਥੇ ਸੂਰਜ ਉੱਗਣ ਵੇਲੇ ਤੁਰਨਾ ਸ਼ੁਰੂ ਕਰੇਂਗਾ, ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਉੱਥੇ ਹੀ ਖਤਮ ਕਰਨਾ ਹੋਵੇਗਾ। ਉਹ ਆਦਮੀ ਰਾਤ ਭਰ ਸੌ ਨਾ ਸਕਿਆ ਤੇ ਸਾਰੀ ਰਾਤ ਯੋਜਨਾ ਬਣਾਉਂਦਾ ਰਿਹਾ ਕਿ ਕਿੰਨੀ ਜ਼ਮੀਨ ਰੋਕਾਂਗਾ। ਸੂਰਜ ਨਿਕਲਦੇ ਹੀ ਉਹ ਆਦਮੀ ਭੱਜਣ ਲੱਗਿਆ, ਨਾਲ ਹੀ ਰੋਟੀ ਪਾਣੀ ਸਭ ਲੈ ਲਿਆ। ਸਾਰਾ ਪਿੰਡ ਇਕੱਠਾ ਹੋ ਗਿਆ ਤੇ ਉਹ ਭੱਜਿਆ। ਉਸਨੇ ਸੋਚਿਆ ਕਿ ਚਲਦੇ ਚਲਦੇ ਖਾ ਲਵਾਂਗਾ, ਚਲਦੇ ਚਲਦੇ ਪਾਣੀ ਪੀ ਲਵਾਂਗਾ, ਰੁਕ ਕੇ ਖਾਣ ਦਾ ਕੀ ਮਤਲਬ ਹੈ, ਸਮਾਂ ਖਰਾਬ ਹੋਵੇਗਾ। ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਜੋ ਘੇਰਨੀ ਸੀ, ਚੱਲਣਾ ਕੀ ਸੀ, ਬਸ ਦੌੜਨਾ ਸੀ। ਚੱਲਣ ਨਾਲ ਤਾਂ ਅੱਧੀ ਜ਼ਮੀਨ ਘਿਰੇਗੀ ਤੇ ਭੱਜਣ ਨਾਲ ਦੁੱਗਣੀ। ਉਸਨੇ ਸੋਚਿਆ ਕਿ ਬਾਰਾਂ ਵਜੇ ਤੱਕ ਵਾਪਸੀ ਸ਼ੁਰੂ ਕਰ ਦੇਵਾਂਗਾ ਤਾਂ ਜੋ ਸਹੀ ਸਮੇਂ ਤੇ ਵਾਪਸ ਪਹੁੰਚ ਸਕਾਂ। ਬਾਰਾਂ ਵੱਜ ਚੁੱਕੇ ਸੀ, ਕਈ ਮੀਲਾਂ ਤੱਕ ਚੱਲ ਚੁੱਕਿਆ ਸੀ, ਪਰ ਨਾ ਲਾਲਚ ਦਾ ਅੰਤ ਹੋ ਰਿਹਾ ਸੀ ਤੇ ਨਾ ਉਪਜਾਊ ਜ਼ਮੀਨ ਦਾ। ਸੋਚਿਆ ਇੱਕ ਹੀ ਦਿਨ ਦੀ ਗੱਲ ਹੈ, ਅੱਜ ਦੀ ਹੀ ਤਾਂ ਮਿਹਨਤ ਹੈ, ਫਿਰ ਜ਼ਿਆਦਾ ਜ਼ਮੀਨ ਹੋਵੇਗੀ। ਨਾ ਭੋਜਨ ਕੀਤਾ ਨਾ ਪਾਣੀ ਪੀਤਾ, ਬਸ ਦੌੜਦਾ ਹੀ ਰਿਹਾ। ਭੋਜਨ ਕਰਦਾ ਵੀ ਤਾਂ ਕਿਵੇਂ ਕਰਦਾ?
ਓਨੀ ਜ਼ਮੀਨ ਦਾ ਨੁਕਸਾਨ ਹੋ ਜਾਂਦਾ। ਸਾਰੀ ਜ਼ਿੰਦਗੀ ਭੋਜਨ ਹੀ ਤਾਂ ਕਰਨਾ ਹੈ, ਪਾਣੀ ਹੀ ਤਾਂ ਪੀਣਾ ਹੈ, ਪੀਂਦੇ ਰਹਾਂਗੇ। ਉਸਨੇ ਖਾਣਾ ਸੁੱਟ ਦਿੱਤਾ, ਪਾਣੀ ਵੀ ਸੁੱਟ ਦਿੱਤਾ। ਦੋ ਵੀ ਵੱਜ ਗਏ। ਹੁਣ ਯਾਦ ਆਇਆ ਕਿ ਵਾਪਸ ਵੀ ਜਾਣਾ ਹੈ, ਵਾਪਸ ਉਸੇ ਜਗ੍ਹਾ ਜਿੱਥੇ ਸ਼ੁਰੂ ਕੀਤਾ ਸੀ। ਵਾਪਸ ਪਹੁੰਚਣ ਦੀ ਹਿੰਮਤ ਹੀ ਨਾ ਬਚੀ। ਹੁਣ ਘਬਰਾਹਟ ਵੀ ਹੋਣ ਲੱਗੀ। ਸਾਰੀ ਤਾਕਤ ਲਗਾ ਦਿੱਤੀ ਸੀ ਵਾਪਸ ਆਉਣ ਤੇ, ਪਰ ਤਾਕਤ ਤਾਂ ਖਤਮ ਹੋਣ ਦੇ ਕਰੀਬ ਸੀ। ਉਹ ਹਾਫ ਰਿਹਾ ਸੀ, ਘਬਰਾ ਰਿਹਾ ਸੀ, ਸੋਚ ਰਿਹਾ ਸੀ ਕਿ ਪਹੁੰਚ ਸਕਾਂਗਾ ਜਾਂ ਨਹੀਂ ਸੂਰਜ ਡੁੱਬਣ ਤੋਂ ਪਹਿਲਾਂ। ਉਹ ਪਾਗਲਾਂ ਵਾਂਗ ਭੱਜਿਆ, ਸਭ ਕੁਝ ਦਾਅ ਤੇ ਲਗਾ ਦਿੱਤਾ। ਸੂਰਜ ਡੁੱਬਣ ਲੱਗਿਆ। ਹੁਣ ਪਿੰਡ ਦੀ ਉਹ ਥਾਂ ਜਿੱਥੇ ਉਸਨੇ ਸ਼ੁਰੂਆਤ ਕੀਤੀ ਸੀ, ਉਹ ਜ਼ਿਆਦਾ ਦੂਰ ਨਹੀਂ ਸੀ। ਪਿੰਡ ਦੇ ਲੋਕ ਵੀ ਦਿਖਾਈ ਦੇਣ ਲੱਗੇ ਸੀ। ਉਹ ਆਵਾਜ਼ਾਂ ਲਗਾ ਰਹੇ ਸੀ, ਉਸ ਦਾ ਉਤਸ਼ਾਹ ਵਧਾ ਰਹੇ ਸੀ ਤੇ ਕਹਿ ਰਹੇ ਸੀ, ਆ ਜਾ, ਜਲਦੀ ਆ ਜਾ, ਲੈ ਲੈ ਸਾਰੀ ਜ਼ਮੀਨ, ਬਸ ਛੂਹ ਲੈ ਉਸ ਲਾਈਨ ਨੂੰ ਜਿੱਥੋਂ ਤੂੰ ਸ਼ੁਰੂ ਕੀਤਾ ਸੀ। ਉਸਨੇ ਸਾਰਾ ਜ਼ੋਰ ਲਗਾ ਦਿੱਤਾ। ਉਹ ਜੀ ਜਾਨ ਲਗਾ ਕੇ ਭੱਜਿਆ। ਸੂਰਜ ਡੁੱਬ ਰਿਹਾ ਸੀ ਤੇ ਦੂਜੇ ਪਾਸੇ ਉਹ ਆਦਮੀ ਉਸ ਲਾਈਨ ਦੇ ਨੇੜੇ ਆ ਗਿਆ। ਸਿਰਫ ਪੰਜ ਸੱਤ ਗਜ਼ ਦੀ ਦੂਰੀ ਹੀ ਰਹਿ ਗਈ ਸੀ ਕਿ ਉਹ ਆਦਮੀ ਡਿੱਗਣ ਲੱਗਿਆ। ਜਿਵੇਂ ਹੀ ਉਸ ਆਦਮੀ ਨੇ ਆਪਣਾ ਹੱਥ ਜ਼ਮੀਨ ਦੇ ਉਸ ਟੁਕੜੇ ਤੇ ਰੱਖਿਆ ਜਿੱਥੇ ਉਸਨੇ ਭੱਜਣਾ ਸ਼ੁਰੂ ਕੀਤਾ ਸੀ, ਉੱਥੇ ਹੀ ਸੂਰਜ ਡੁੱਬ ਗਿਆ। ਜਿੱਥੇ ਸੂਰਜ ਡੁੱਬਿਆ, ਉੱਥੇ ਉਸ ਆਦਮੀ ਦੇ ਸਾਹ ਵੀ ਡੁੱਬ ਗਏ। ਸ਼ਾਇਦ ਦਿਲ ਦਾ ਦੌਰਾ ਪੈ ਗਿਆ ਸੀ। ਪਿੰਡ ਵਾਲੇ ਉੱਚੀ ਉੱਚੀ ਹੱਸਣ ਲੱਗੇ ਤੇ ਕਹਿਣ ਲੱਗੇ, ਇਹ ਪਾਗਲ ਆਦਮੀ ਪਤਾ ਨਹੀਂ ਕਿੱਥੋਂ ਆ ਜਾਂਦੇ ਹਨ, ਇਹ ਆਉਂਦੇ ਹੀ ਰਹਿਣਗੇ ਤੇ ਇਸ ਤਰ੍ਹਾਂ ਹੀ ਮਰਦੇ ਰਹਿਣਗੇ। ਅਜੇ ਤੱਕ ਇਸ ਤਰ੍ਹਾਂ ਦਾ ਕੋਈ ਆਦਮੀ ਨਹੀਂ ਆਇਆ ਜੋ ਜ਼ਮੀਨ ਘੇਰ ਕੇ ਜ਼ਮੀਨ ਦਾ ਮਾਲਕ ਬਣ ਗਿਆ ਹੋਵੇ। ਸਭ ਆਉਂਦੇ ਨੇ ਲਾਲਚ ਲੈ ਕੇ ਤੇ ਸਭ ਕੁਝ ਦਾਅ ਤੇ ਲਗਾ ਕੇ ਇੱਥੇ ਹੀ ਖਤਮ ਹੋ ਜਾਂਦੇ ਹਨ। ਦੋਸਤੋ, ਇਹ ਕਹਾਣੀ ਸਾਡੀ ਕਹਾਣੀ ਹੈ, ਸਾਡੀ ਸਭ ਦੀ ਜ਼ਿੰਦਗੀ ਦੀ ਕਹਾਣੀ ਹੈ, ਜੋ ਅਸੀਂ ਸਾਰੇ ਕਰ ਰਹੇ ਹਾਂ, ਦੌੜ ਰਹੇ ਹਾਂ ਕਿ ਕਿੰਨੀ ਜ਼ਮੀਨ ਘੇਰ ਲਈਏ। ਬਾਰਾਂ ਵੀ ਵੱਜ ਜਾਂਦੇ ਹਨ, ਦੋ ਵੀ ਵੱਜ ਜਾਂਦੇ ਹਨ, ਵਾਪਸ ਜਾਣ ਦਾ ਸਮਾਂ ਵੀ ਹੋ ਜਾਂਦਾ ਹੈ। ਨਾ ਭੁੱਖ ਦੀ ਫਿਕਰ, ਨਾ ਪਿਆਸ ਦੀ ਫਿਕਰ, ਜਿਉਣ ਦਾ ਸਮਾਂ ਹੀ ਕਿੱਥੇ ਹੈ। ਪਹਿਲਾਂ ਜ਼ਮੀਨ ਤਾਂ ਘੇਰ ਲਈਏ, ਤਿਜੋਰੀ ਤਾਂ ਭਰ ਲਈਏ, ਬੈਂਕਾਂ 'ਚ ਰੁਪਇਆ ਤਾਂ ਇਕੱਠਾ ਕਰ ਲਈਏ, ਫਿਰ ਜੀ ਲਵਾਂਗੇ। ਪਰ ਕੋਈ ਜੀ ਨਹੀਂ ਪਾਉਂਦਾ। ਜਿਉਣ ਲਈ ਥੋੜ੍ਹਾ ਆਰਾਮ ਚਾਹੀਦਾ ਹੈ, ਜਿਉਣ ਲਈ ਥੋੜ੍ਹੀ ਸਮਝ ਚਾਹੀਦੀ ਹੈ। ਜੀਵਨ ਮੁਫਤ 'ਚ ਨਹੀਂ ਮਿਲਦਾ, ਜੀਵਨ ਨੂੰ ਜਿਉਣ ਲਈ ਗਿਆਨ ਚਾਹੀਦਾ ਹੈ। ਕਿੰਨੀ ਪਿਆਰੀ ਗੱਲ ਕਹੀ ਹੈ ਕਿਸੇ ਨੇ, ਜ਼ਿੰਦਗੀ ਇੱਕ ਪਲ ਹੈ ਜਿਸ ਵਿੱਚ ਨਾ ਅੱਜ ਹੈ ਨਾ ਕੱਲ੍ਹ ਹੈ। ਜੀ ਲਓ ਇਸ ਨੂੰ ਇਹ ਸੋਚ ਕੇ ਕਿ ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਹਸੀਨ ਪਲ ਹੈ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਮੁਸਕਰਾਉਂਦੇ ਰਹਿਣਾ। ਧੰਨਵਾਦ।